ਫਿਰੋਜ਼ਪੁਰ ਅੰਦਰ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ ਹੀ ਚੋਰਾਂ ਵੱਲੋਂ ਸ਼ਹਿਰ ਵਾਸੀਆਂ ਨੂੰ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ, ਪਰ ਤਾਜ਼ੀ ਘਟਨਾ ਸੁਣ ਤੁਸੀਂ ਵੀ ਹੈਰਾਨ ਜਿਹੜਾ ਉਹ ਰਹਿ ਜਾਓਗੇ। ਪਹਿਲੀ ਘਟਨਾ ਜਿਹੜੀ ਆ ਉਹ ਫਿਰੋਜ਼ਪੁਰ ਦੇ ਕਸਬਾ ਤਲਵੰਡੀ ਭਾਈ ਵਿੱਚ ਵਾਪਰੀ ਆ, ਜਿੱਥੋਂ ਦੇ ਮੇਨ ਬਾਜ਼ਾਰ ਵਿੱਚ ਚੋਰ ਦਿਨ ਦਿਹਾੜੇ ਅ, ਫਰੋਸ਼ਾ ਵਾਲੇ ਆ ਕਰਿਆਨੇ ਦੀ ਦੁਕਾਨ ਤੋਂ ਘਿਓ ਦੇ ਤਿੰਨ ਪੈਕਟ ਜਿਹੜੇ ਆ ਉਹ ਚੁੱਕ ਕੇ ਫਰਾਰ ਹੋ ਗਏ। ਤਾਂ ਇਸੇ ਤਰ੍ਹਾਂ ਅਗਰ ਦੂਸਰੀ ਘਟਨਾ ਦੀ ਗੱਲ ਕਰੀਏ ਤਾਂ ਦੂਸਰੀ ਘਟਨਾ ਜਿਹੜੀ ਆ ਉਹ ਫਿਰੋਜ਼ਪੁਰ ਦੇ ਕਸਬਾ ਅ, ਮਖੂ ਵਿੱਚ ਵਾਪਰੀ ਆ, ਜਿੱਥੇ ਅ, ਇੱਕ ਕਰਿਆਨੇ ਦੀ ਦੁਕਾਨ ਤੋਂ ਹੀ ਚੋਰ ਦਿਨ ਦਿਹਾੜੇ ਹੀ ਅ, ਘਿਓ ਦੇ ਅ, ਤਿੰਨ ਪੈਕਟ ਚੁੱਕ ਕੇ ਫਰਾਰ ਹੋ ਗਏ। ਮੌਕੇ ਦੀ ਸੀਸੀਟੀਵੀ ਜਿਹੜੀ ਆ ਉਹ ਵੀ ਸਾਹਮਣੇ ਆਈ ਆ, ਤਾਂ ਤਸਵੀਰਾਂ ਵੀ ਤੁਹਾਡੇ ਨਾਲ ਅ, ਸਾਂਝੀਆਂ ਕਰਦੇ ਨੇ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕੇ ਦੀ ਸੀਸੀਟੀਵੀ ਆ। ਪਹਿਲੀ ਅ, ਤਸਵੀਰ ਜਿਹੜੀ ਉਹ ਫਿਰੋਜ਼ਪੁਰ ਦੇ ਕਸਬਾ ਤਲਵੰਡੀ ਭਾਈ ਦੀ ਆ, ਜਿਸ ਵਿੱਚ ਸਾਫ਼ ਦੇਖਿਆ ਜਾ ਸਕਦਾ ਕਿ ਕਿਸ ਤਰ੍ਹਾਂ ਚੋਰ ਬੇਖੌਫ ਹੋ ਕੇ ਅ, ਜਿਹੜੇ ਘਿਓ ਦੇ ਪੈਕਟ ਆ ਉਹ ਚੁੱਕ ਕੇ ਫਰਾਰ ਹੋ ਜਾਂਦੇ ਆ। ਤਾਂ ਦੂਸਰੀ ਸੀਸੀਟੀਵੀ ਜਿਹੜੀ ਉਹ ਫਿਰੋਜ਼ਪੁਰ ਦੇ ਕਸਬਾ ਅ, ਮਖੂ ਦੀ ਆ, ਜਿੱਥੋਂ ਅ, ਘਿਓ- ਚੋਰ ਜਿਹੜੇ ਆ ਉਹ ਘਿਓ ਦੇ ਪੈਕਟ ਚੁੱਕ ਕੇ ਫਰਾਰ ਹੋ ਗਿਆ। ਲਗਾਤਾਰ ਹੀ ਅ, ਅਜਿਹੀਆਂ ਘਟਨਾਵਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ, ਤਾਂ ਦੁਕਾਨਦਾਰਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਇਹਨਾਂ ਚੋਰੀ ਦੀਆਂ ਵਾਰਦਾਤਾਂ ਤੇ ਰੋਕ ਜਿਹੜੀ ਆ ਉਹ ਲਗਾਈ ਜਾਵੇ। ਤਾਂ ਕੀ ਕੁਝ ਕਹਿਣਾ ਹੈ ਦੁਕਾਨਦਾਰ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਬਾਊ ਜੀ, ਕੀ ਨਾਮ ਆਪਣਾ?
ਹਰੀ ਕ੍ਰਿਸ਼ਨ।
ਅੱਛਾ, ਕਾਹਦੀ ਦੁਕਾਨ ਆਪਣੀ, ਕੀ ਇਹ ਨਾਂ ਪੈਂਦਾ ਦੁਕਾਨ ਦਾ?
ਕਰਿਆਨਾ ਅਰੋੜਾ ਐਂਡ ਕੰਪਨੀ।
ਅੱਛਾ, ਮੇਨ ਬਾਜ਼ਾਰ ਤਲਵੰਡੀ ਭਾਈ ਚ। ਅੱਛਾ, ਤੇ ਅੱਜ ਕੀ ਸਾਰੀ ਘਟਨਾ ਕੀ ਵਾਪਰੀ ਜੀ ਅੱਜ?
ਤੇ ਦੋ ਇੱਕ ਜਣਾ ਆਇਆ ਅੰਦਰ, ਉਹਨੇ ਘਿਓ ਮੰਗਿਆ ਦੇ- ਦੇਸੀ ਦੇਸੀ ਖੰਡ ਮੰਗੀ, ਉਹ ਕੱਢ ਕੇ ਰੱਖੀ, ਤੇਲ ਰੱਖਿਆ ਕੱਢ ਕੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਉਹ ਬਸ ਘਿਓ ਦਾ ਬਾਹਰ ਦਿਖਾਇਆ ਤੇ ਮੂੰਹ ਉਹਨੇ ਆਵਾਜ਼ ਨਹੀਂ ਨਿਕਲਦੀ ਸੀ, ਉਹਦੇ ਵਿੱਚ ਭੱਜ ਕੇ ਲੈ ਗਏ ਮੋਟਰਸਾਈਕਲ। ਦੂਜਾ ਬੰਦਾ ਬਾਹਰ ਖੜਾ ਸੀ, ਉਹ ਆ ਗਿਆ ਉੱਥੇ ਲੈ ਗਏ।
ਠੀਕ ਠੀਕ ਹੈ। ਕਿੰਨੇ, ਦੋ ਜਣੇ ਸੀ ਜੀ?
ਦੋ ਜਣੇ।
ਅੱਛਾ, ਕਦੇ ਮੋਟਰਸਾਈਕਲ ਤੇ ਸੀ ਜੀ?
ਲਾਲ ਮੋਟਰਸਾਈਕਲ ਸੀਗਾ।
ਅੱਛਾ, ਮੂੰਹ ਮਾ ਬੰਨੇ ਸੀ, ਖੁੱਲੇ ਸੀ?
ਨਾ ਨਾ, ਨੰਗੇ ਮੂੰਹ ਸੀ।
ਅੱਛਾ, ਮੋਨੇ ਸੀਗੇ? ਪ- ਦੋਨੇ ਮੋਨੇ ਸੀ, ਹਾਂ, ਠੀਕ ਹੈ ਜੀ।
ਮੋਨੇ ਮੋਨੇ, ਦੋਨੇ ਮੋਨੇ।
ਓਕੇ। ਬਾਊ ਜੀ, ਇੱਕ ਮਿੰਟ ਜੀ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਪਏ ਹੋ ਤੁਸੀਂ?
ਇਹ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ, ਦਿਨ ਰਾਤ ਇਹ ਕੰਮ ਹੋਈ ਜਾ ਰਿਹਾ ਆ, ਦੂਜੀ ਵਾਰੀ ਹੋ ਚੁੱਕਿਆ ਸਾਡੇ ਨਾਲ ਇਹ।
ਹਾਂਜੀ, ਠੀਕ ਹੈ ਜੀ।
ਤੇ ਪ੍ਰਸ਼ਾਸਨ ਨੂੰ ਕੋਈ ਕਾਰਵਾਈ ਕਰਨੀ ਚਾਹੀਦੀ, ਜਿਹੜੇ ਹੁਣ ਫਿਰਦੇ ਆ ਫੜੋ ਉਹਨਾਂ ਨੂੰ।
ਠੀਕ ਹੈ ਜੀ, ਓਕੇ।